ਅਸੀਂ ਇਸ ਦੇਸ਼ ਦੇ ਵਿੱਚ ਰਾਜ ਕਰਦੇ ਹਾਂ, ਗੁਲਾਮ ਨਹੀਂ ਅਸੀਂ ਹੈਗੇ। ਅੱਜ ਅਸੀਂ ਆਜ਼ਾਦੀਆਂ ਮਾਣਦੇ ਹਾਂ ਇਸ ਦੇਸ਼ ਦੇ ਵਿੱਚ, ਪਰ ਅਫਸੋਸ, ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਹਾਂ, ਸਾਡਾ ਪੰਜਾਬ ਕਹਿੰਦੇ ਹਾਂ, ਉਹਨਾਂ ਨੂੰ ਮੁਗਲਾਂ ਦੀ ਸਰਕਾਰ ਨੂੰ ਭੁਲੇਖਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰਕੇ ਸਿੱਖ ਕੌਮ ਦੀ ਜੜ੍ਹ ਪੱਟ ਦਾਂਗੇ। ਪਰ ਜਿਵੇਂ ਉਹਨਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ ਨੇ, ਅੱਜ ਹਿੰਦੂ ਇਹਨਾਂ ਦੀਆਂ ਵੀ ਪੱਟੀਆਂ ਜਾਣੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਨ ਫਰਾਂਸਿਸਕੋ ਦੇ 2025 ਦੇ ਇਸ ਨਗਰ ਕੀਰਤਨ ਤੋਂ ਕਵਰੇਜ ਜਾਰੀ ਆ। ਆਪਣੇ ਨਾਲ ਮਾਤਾ ਜੀ ਜੁੜੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਨਾਂ ਸਾਡਾ ਜੀ ਕੁਲਦੀਪ kaur ਹੈ।
ਕੀ ਨਾਮ ਹੈ ਮਾਤਾ ਜੀ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਸਟਾਕਟਨ ਗਦਰੀ ਬਾਬਿਆਂ ਦੀ ਸਥਾਨ ਤੋਂ ਆਏ ਹਾਂ, ਜਿਹੜੇ ਗਦਰੀ ਬਾਬਿਆਂ ਨੇ ਆਪਣਾ ਸਰੀਰ ਕੁਰਬਾਨ ਕਰਕੇ ਸਾਡੇ ਲਈ ਆਜ਼ਾਦੀਆਂ ਕੀਤੀਆਂ। ਅਸੀਂ ਇਸ ਦੇਸ਼ ਦੇ ਵਿੱਚ ਰਾਜ ਕਰਦੇ ਹਾਂ, ਗੁਲਾਮ ਨਹੀਂ ਅਸੀਂ ਹੈਗੇ। ਅੱਜ ਅਸੀਂ ਆਜ਼ਾਦੀਆਂ ਮਾਣਦੇ ਹਾਂ ਇਸ ਦੇਸ਼ ਦੇ ਵਿੱਚ, ਪਰ ਅਫਸੋਸ, ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਹਾਂ, ਸਾਡਾ ਪੰਜਾਬ ਕਹਿੰਦੇ ਹਾਂ, ਉੱਥੇ ਅੱਜ ਜਿਹੜਾ ਜ਼ਾਲਮ ਸੀ ਨਾ ਪਹਿਲਾਂ ਜ਼ਕਰੀਆ ਖਾਂ ਵਰਗੇ, ਉਹ ਤੋਂ ਵੀ ਟੱਪ ਗਏ। ਉਹ ਤੋਂ ਇੰਨਾ ਟੱਪ ਗਏ ਨਾ, ਹੱਦਾਂ ਪਾਰ ਕਰ ਦਿੱਤੀਆਂ। ਸਾਡੇ ਸਿੱਖਾਂ ਦੇ 99% ਸਾਡੀਆਂ ਕੁਰਬਾਨੀਆਂ। ਸ਼ਰਮ ਨਾਲ ਉਹਨਾਂ ਨੂੰ ਮਰ ਜਾਣਾ ਚਾਹੀਦਾ ਜਿਹੜੇ ਅੱਜ ਸਾਡਾ ਹੀ ਖਾਂਦੇ ਆ ਤੇ ਸਾਡਿਆਂ ਪੁੱਤਾਂ ਧੀਆਂ ਨੂੰ ਜੇਲ੍ਹਾਂ 'ਚ ਪਾਉਂਦੇ ਨੇ। ਅੱਜ ਸਾਡੀ ਯੰਗ ਜਨਰੇਸ਼ਨ ਤੇ ਇਹੀ ਜਿਹੀ ਅੱਖ ਆ ਨਾ ਉਹਨਾਂ ਦੀ, ਪਰ ਉਹ ਭੁਲੇਖੇ 'ਚ ਨੇ, ਬਿਲਕੁਲ ਭੁਲੇਖੇ 'ਚ ਨੇ। ਦੇਖੋ,
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉੱਥੋਂ ਦੀ ਸਰਕਾਰ?
ਜਿਹੜੀ ਜ਼ਾਲਮ ਸਰਕਾਰ ਸੀ ਨਾ, ਉਹਨਾਂ ਨੂੰ ਮੁਗਲਾਂ ਦੀ ਸਰਕਾਰ ਨੂੰ ਭੁਲੇਖਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰਕੇ ਸਿੱਖ ਕੌਮ ਦੀ ਜੜ੍ਹ ਪੱਟ ਦਾਂਗੇ। ਪਰ ਜਿਵੇਂ ਉਹਨਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ ਨੇ, ਅੱਜ ਹਿੰਦੂ ਇਹਨਾਂ ਦੀਆਂ ਵੀ ਪੱਟੀਆਂ ਜਾਣੀਆਂ ਨੇ, ਕਿਉਂਕਿ ਖਾਲਸੇ ਨੇ ਰਾਜ ਕਰਨਾ। ਮਹਾਰਾਜ ਦੇ 100 ਸਾਖੀ ਦੇ ਵਿੱਚ ਬਚਨ ਨੇ, ਭੁਲੇਖੇ 'ਚ ਨੇ, ਸਾਡੇ ਸੂਰਮੇ ਚੜ੍ਹਦੀ ਕਲਾ 'ਚ ਨੇ। ਅਸੀਂ ਵੀ ਹਿੱਕ ਡਾਹ ਕੇ ਕਹਿਣ ਨੂੰ ਤਿਆਰ ਹਾਂ, ਅਸੀਂ ਉਹਨਾਂ ਦੇ ਮਗਰ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਜਿੱਥੇ ਸਾਡੇ ਵੀਰ ਨੇ, ਸਾਨੂੰ ਵੀ ਜੋ ਮਰਜ਼ੀ ਕਰ ਲੈਣ, ਅਸੀਂ ਸਿਰ ਨਹੀਂ ਝੁਕਾਉਣਾ ਇਹਨਾਂ ਅੱਗੇ। ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ, ਰਹਾਂਗੇ ਤੇ ਇਹਨਾਂ ਦੀਆਂ ਜੜ੍ਹਾਂ ਬਿਲਕੁਲ ਮੁਗਲਾਂ ਵਾਂਗੂ ਪੱਟੀਆਂ ਜਾਣਗੀਆਂ। ਖਾਲਸੇ ਦਾ ਰਾਜ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ।
ਧੰਨਵਾਦ ਮਾਤਾ ਜੀ।
ਅਸੀਂ ਇਸ ਦੇਸ਼ ਦੇ ਵਿੱਚ ਰਾਜ ਕਰਦੇ ਹਾਂ, ਗੁਲਾਮ ਨਹੀਂ ਅਸੀਂ ਹੈਗੇ। ਅੱਜ ਅਸੀਂ ਆਜ਼ਾਦੀਆਂ ਮਾਣਦੇ ਹਾਂ ਇਸ ਦੇਸ਼ ਦੇ ਵਿੱਚ, ਪਰ ਅਫਸੋਸ, ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਹਾਂ, ਸਾਡਾ ਪੰਜਾਬ ਕਹਿੰਦੇ ਹਾਂ, ਉਹਨਾਂ ਨੂੰ ਮੁਗਲਾਂ ਦੀ ਸਰਕਾਰ ਨੂੰ ਭੁਲੇਖਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰਕੇ ਸਿੱਖ ਕੌਮ ਦੀ ਜੜ੍ਹ ਪੱਟ ਦਾਂਗੇ। ਪਰ ਜਿਵੇਂ ਉਹਨਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ ਨੇ, ਅੱਜ ਹਿੰਦੂ ਇਹਨਾਂ ਦੀਆਂ ਵੀ ਪੱਟੀਆਂ ਜਾਣੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਨ ਫਰਾਂਸਿਸਕੋ ਦੇ 2025 ਦੇ ਇਸ ਨਗਰ ਕੀਰਤਨ ਤੋਂ ਕਵਰੇਜ ਜਾਰੀ ਆ। ਆਪਣੇ ਨਾਲ ਮਾਤਾ ਜੀ ਜੁੜੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਨਾਂ ਸਾਡਾ ਜੀ ਕੁਲਦੀਪ kaur ਹੈ।
ਕੀ ਨਾਮ ਹੈ ਮਾਤਾ ਜੀ ਤੁਹਾਡਾ? ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਸਟਾਕਟਨ ਗਦਰੀ ਬਾਬਿਆਂ ਦੀ ਸਥਾਨ ਤੋਂ ਆਏ ਹਾਂ, ਜਿਹੜੇ ਗਦਰੀ ਬਾਬਿਆਂ ਨੇ ਆਪਣਾ ਸਰੀਰ ਕੁਰਬਾਨ ਕਰਕੇ ਸਾਡੇ ਲਈ ਆਜ਼ਾਦੀਆਂ ਕੀਤੀਆਂ।
ਅਸੀਂ ਇਸ ਦੇਸ਼ ਦੇ ਵਿੱਚ ਰਾਜ ਕਰਦੇ ਹਾਂ, ਗੁਲਾਮ ਨਹੀਂ ਅਸੀਂ ਹੈਗੇ। ਅੱਜ ਅਸੀਂ ਆਜ਼ਾਦੀਆਂ ਮਾਣਦੇ ਹਾਂ ਇਸ ਦੇਸ਼ ਦੇ ਵਿੱਚ, ਪਰ ਅਫਸੋਸ ਜਿਹਨੂੰ ਅਸੀਂ ਧਰਤੀ ਮਾਂ ਕਹਿੰਦੇ ਹਾਂ, ਸਾਡਾ ਪੰਜਾਬ ਕਹਿੰਦੇ ਹਾਂ, ਉੱਥੇ ਅੱਜ ਜਿਹੜਾ ਜ਼ਾਲਮ ਸੀ ਨਾ ਪਹਿਲਾਂ ਜ਼ਕਰੀਆ ਖਾਂ ਵਰਗੇ, ਉਹ ਤੋਂ ਵੀ ਟੱਪ ਗਏ। ਉਹ ਤੋਂ ਇੰਨਾ ਟੱਪ ਗਏ ਨਾ, ਹੱਦਾਂ ਪਾਰ ਕਰ ਦਿੱਤੀਆਂ। ਸਾਡੇ ਸਿੱਖਾਂ ਦੇ 99% ਸਾਡੀਆਂ ਕੁਰਬਾਨੀਆਂ। ਸ਼ਰਮ ਨਾਲ ਉਹਨਾਂ ਨੂੰ ਮਰ ਜਾਣਾ ਚਾਹੀਦਾ ਜਿਹੜੇ ਅੱਜ ਸਾਡਾ ਹੀ ਖਾਂਦੇ ਆ ਤੇ ਸਾਡਿਆਂ ਪੁੱਤਾਂ ਧੀਆਂ ਨੂੰ ਜੇਲ੍ਹਾਂ 'ਚ ਪਾਉਂਦੇ ਨੇ। ਅੱਜ ਸਾਡੀ ਯੰਗ ਜਨਰੇਸ਼ਨ ਤੇ ਇਹੀ ਜਿਹੀ ਅੱਖ ਆ ਨਾ ਉਹਨਾਂ ਦੀ, ਪਰ ਉਹ ਭੁਲੇਖੇ 'ਚ ਨੇ, ਬਿਲਕੁਲ ਭੁਲੇਖੇ 'ਚ ਨੇ। ਦੇਖੋ,
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉੱਥੋਂ ਦੀ ਸਰਕਾਰ?
ਜਿਹੜੀ ਜ਼ਾਲਮ ਸਰਕਾਰ ਸੀ ਨਾ, ਉਹਨਾਂ ਨੂੰ ਮੁਗਲਾਂ ਦੀ ਸਰਕਾਰ ਨੂੰ ਭੁਲੇਖਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰਕੇ ਸਿੱਖ ਕੌਮ ਦੀ ਜੜ੍ਹ ਪੱਟ ਦਾਂਗੇ, ਪਰ ਜਿਵੇਂ ਉਹਨਾਂ ਦੀਆਂ ਜੜ੍ਹਾਂ ਪੱਟੀਆਂ ਗਈਆਂ ਨੇ, ਅੱਜ ਹਿੰਦੂ ਇਹਨਾਂ ਦੀਆਂ ਵੀ ਪੱਟੀਆਂ ਜਾਣੀਆਂ ਨੇ, ਕਿਉਂਕਿ ਖਾਲਸੇ ਨੇ ਰਾਜ ਕਰਨਾ। ਮਹਾਰਾਜ ਦੇ 100 ਸਾਖੀ ਦੇ ਵਿੱਚ ਬਚਨ ਨੇ, ਭੁਲੇਖੇ 'ਚ ਨੇ। ਸਾਡੇ ਸੂਰਮੇ ਚੜ੍ਹਦੀ ਕਲਾ 'ਚ ਨੇ। ਅਸੀਂ ਵੀ ਹਿੱਕ ਡਾਹ ਕੇ ਕਹਿਣ ਨੂੰ ਤਿਆਰ ਹਾਂ, ਅਸੀਂ ਉਹਨਾਂ ਦੇ ਮਗਰ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਜਿੱਥੇ ਸਾਡੇ ਵੀਰ ਨੇ, ਸਾਨੂੰ ਵੀ ਜੋ ਮਰਜ਼ੀ ਕਰ ਲੈਣ, ਅਸੀਂ ਸਿਰ ਨਹੀਂ ਝੁਕਾਉਣਾ ਇਹਨਾਂ ਅੱਗੇ। ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈਗੇ ਹਾਂ, ਰਹਾਂਗੇ ਤੇ ਇਹਨਾਂ ਦੀਆਂ ਜੜ੍ਹਾਂ ਬਿਲਕੁਲ ਮੁਗਲਾਂ ਵਾਂਗੂ ਪੱਟੀਆਂ ਜਾਣਗੀਆਂ। ਖਾਲਸੇ ਦਾ ਰਾਜ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ।
ਧੰਨਵਾਦ ਮਾਤਾ ਜੀ।